ਬਟਾਲਾ ਵਿੱਚ ਦਿਨ ਪ੍ਰਤੀ ਦਿਨ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ। ਬੀਤੇ ਦਿਨ ਬਟਾਲਾ ਦੇ ਸਿਨੇਮਾ ਰੋਡ ਇਲਾਕੇ ਵਿੱਚ ਦੋ ਚੋਰੀ ਕਰ ਚੋਰ ਆਏ ਤੇ ਲੋਕਾਂ ਨੇ ਉਹਨਾਂ ਨੂੰ ਫੜ ਲਿਆ ਤੇ ਪੁਲਿਸ ਦੇ ਹਵਾਲੇ ਕੀਤਾ। ਇਲਾਕਾ ਨਿਵਾਸੀਆਂ ਨੇ ਕਿਹਾ ਕਿ ਸਾਡੇ ਘਰਾਂ ਅਤੇ ਇਲਾਕੇ ਵਿੱਚ ਲਗਾਤਾਰ ਚੋਰੀਆਂ ਹੁੰਦੀਆਂ ਨੇ। ਬੀਤੀ ਰਾਤ ਵੀ ਜਦੋਂ ਚੋਰ ਆਏ ਤੇ ਅਸੀਂ ਘਰ ਨਹੀਂ ਸਨ। ਕਿਸੇ ਨੇ ਫੋਨ ਕੀਤਾ, ਅਸੀਂ ਆਏ ਤੇ ਮੌਕੇ ਤੇ ਚੋਰਾਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ।
ਕੀ ਨਾਮ ਭਾਈ ਜੀ?
ਮੇਰਾ ਨਾਮ ਬਬਲਾ ਭਾਜੀ, ਮੈਂ ਸਿਨੇਮਾ ਰੋਡ ਦਾ ਨਿਵਾਸੀ ਹੈਗਾ ਵਾਂ। ਤੇ ਰਾਤੀ ਸਾਢੇ ਕੁ ਬਾਰਾਂ ਵਜੇ ਨਾ ਮੈਨੂੰ ਭਾਬੀ ਦਾ ਫੋਨ ਆਇਆ ਨਾਲ ਦੇ ਗਵਾਂਢੀਆਂ ਦਾ ਕਿ ਕੁਮਾਰ ਦੀ ਦੁਕਾਨ ਦੇ ਉੱਤੇ ਠੱਕ ਠੱਕ ਦੀ ਆਵਾਜ਼ ਆਉਣ ਡਈ ਆ। ਮੈਂ ਇੱਥੇ ਜਦੋਂ ਆ ਕੇ ਦੇਖਿਆ ਤੇ ਮੈਨੂੰ ਪਤਾ ਲੱਗਾ ਕਿ ਤੇ ਇੱਥੇ ਚੋਰ ਵੜਿਆ ਦਾ ਹੈ। ਠੀਕ ਹੈ, ਅਸੀਂ ਆ ਕੇ ਸਾਰੇ ਪਾਸੇ ਤਲਾਸ਼ੀ ਕੀਤੀ, ਮੈਂ ਇੱਕ ਬੰਦੇ ਨੂੰ ਖੁਦ ਕੰਧ ਟੱਪਦੇ ਵੇਖਿਆ। ਉਸ ਤੋਂ ਬਾਅਦ ਮੇਰੀ ਆਵਾਜ਼ ਸੁਣ ਕੇ ਸਾਰਾ ਮਹੱਲਾ ਇਕੱਠਾ ਹੋਇਆ ਜੇ ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ। ਦੋ ਬ- ਦੋ ਬੰਦੇ ਫੜੇ ਗਏ ਆ, ਇੱਕ ਦਾ ਨਾਂ ਦਿਨੇਸ਼ ਹੈ, ਉਹ ਝੌਂਪੜਪੱਟੀ ਦਾ ਆਪ ਖੁਦ ਕਬੂਲ ਕਰਦਾ ਪਿਆ ਕਿ ਮੈਂ ਝੌਂਪੜਪੱਟੀ ਦਾ ਵਾਂ, ਤੇ ਦੂਸਰੇ ਦਾ ਨਾਮ ਮੈਨੂੰ ਨਹੀਂ ਪਤਾ ਹੈਗਾ। ਬਾਕੀ ਉਹਨਾਂ ਨੇ ਤਾਲੇ ਤੂਲੇ ਤੋੜੇ ਦੇ ਅਗਲੇ ਸਮਾਨ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਸਮਾਨ ਨਹੀਂ ਲੈ ਜਾ ਪਾਏ। ਮੌਕੇ ਤੇ ਆਪਾਂ ਵਾਰਦਾਤ ਤੇ ਹੱਥ ਪਾ ਲਿਆ ਸੀ।
ਇਹ ਅੱਗੇ ਵੀ ਚੋਰੀਆਂ ਕਰਦੇ?
ਹਾਂਜੀ, ਅੱਗੇ ਵੀ ਚੋਰੀਆਂ ਕਰਦੇ ਰਹੇ ਆ।
ਪਹਿਲੇ ਕਿੰਨੇ ਕੁ ਦਿਨ ਅਹ ਕਿੰਨੀ ਦੇਰ ਪਹਿਲਾਂ ਜਿਹੜੀ ਚੋਰੀ ਹੋਈ ਸੀ?
ਇਹ ਅੱਜ ਤੋਂ ਮ- ਮਹੀਨਾ ਪਹਿਲੇ ਦੀ ਗੱਲ ਹੈ। ਉਹ ਹਰਬੰਸ ਸਿੰਘ ਪੁਲਿਸ ਵਾਲੇ ਹੈਗੇ ਆ, ਉਹਨਾਂ ਦੇ ਘਰ ਵੀ ਚੋਰ ਪਏ ਸੀ। ਉਸ ਤੋਂ ਬਾਅਦ ਉਹਨਾਂ ਨੇ ਵੇਖੋ ਕੰਡਿਆਲੀ ਤਾਰ ਲਾ ਲਈ।
ਤੇ ਆਪਣਾ ਹੁਣ ਬੰਦੇ ਕਿੱਥੇ ਨੇ ਇਸ ਟਾਈਮ ਜਿਹੜੇ ਫੜੇ?
ਇਸ ਟਾਈਮ ਬੰਦੇ ਥਾਣੇ ਵਿੱਚ ਹੈਗੇ, ਰਾਤੀ ਪੁਲਿਸ ਥਾਣੇ ਲੈ ਗਈ ਸੀ।
ਭਾਜੀ, ਕੀ ਨਾਮ ਤੁਹਾਡਾ?
ਹਰਬੰਸ ਸਿੰਘ। ਮਿਤੀ ਪੱਚੀ ਗਿਆਰਾਂ ਦੋ ਹਜ਼ਾਰ ਤੇਈ ਨੂੰ ਅਸੀਂ ਇਹਦੇ ਫੰਕਸ਼ਨ ਤੋਂ ਬਾਅਦ ਪਿੰਡ ਗਏ ਸੀ ਬਿਆਸ ਕੋਲ। ਜਦੋਂ ਛੱਬੀ ਨੂੰ ਆਏ, ਸਾਡੇ ਘਰ ਦੇ ਸਾਰੇ ਤਾਲੇ ਟੁੱਟੇ ਸੀ। ਚੋਰ ਛੱਤ ਉੱਪਰੋਂ ਦਰਵਾਜ਼ਾ ਤੋੜ ਕੇ ਅੰਦਰ ਅੰਦਰ ਆਏ ਆ। ਅੰਦਰਲੇ ਦਰਵਾਜ਼ੇ ਤੋੜ ਕੇ ਤੇ ਅੰਦਰ ਗਏ, ਪਰਸਾਂ ਵਿੱਚ ਤੀਹ ਹਜ਼ਾਰ ਰੁਪਇਆ ਉਹ ਕੱਢ ਕੇ ਲੈ ਗਏ ਤੇ ਅਲਮਾਰੀ ਦਾ ਲੋਕ ਤੋੜਨ ਦੀ ਕੋਸ਼ਿਸ਼ ਕੀਤੀ, ਨਹੀਂ ਟੁੱਟਾ ਇਹਨਾਂ ਕੋਲ, ਤੇ ਉਹ ਪੈਸੇ ਲੈ ਕੇ ਚਲੇ ਗਏ।
ਜਿਹੜੀ ਰਾਤੀ ਘਟਨਾ ਹੋਈ ਇਹਦਾ ਕੀ?
ਰਾਤੀ ਜਿਹੜੀ ਘਟਨਾ ਹੋਈ ਆ, ਇਧਰੋਂ ਦਰਵਾਜ਼ਾ ਤੋੜ ਕੇ, ਬੋਬੀ ਦੇ ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਆਏ ਆ, ਇੰਟਰ ਹੋਏ ਆ। ਆਹ ਤਾਰਾਂ ਵੱਢੀਆਂ ਵੇਖੋ ਸਾਰੀਆਂ ਪਈਆਂ। ਇਸ ਆਹ ਤਾਰ ਦੂਜੀ ਪਈ ਏਸੀ ਦੀ ਤਾਰ ਇਹ ਪਈਆਂ ਵਾ। ਉਹ ਜਦੋਂ ਖੜਾਕ ਆਇਆ ਤੇ ਸਾਨੂੰ ਫੋਨ ਆ ਗਿਆ ਤੇ ਬਾਅਦ 'ਚ ਦੋ ਚੋਰ ਫੜੇ ਗਏ।
ਰਾਤੀ ਟੋਟਲ ਕਿੰਨੇ ਘਰਾਂ 'ਚ ਦੁਕਾਨਾਂ 'ਚ ਚੋਰੀ ਹੋਣ ਲੱਗੇ? ਕਿੰਨੇ ਤਾਲੇ ਤੋੜੇ?
ਘੱਟੋ ਘੱਟ ਸੱਤ ਅੱਠ ਥਾਂ ਤੋਂ ਚੋਰੀ ਹੋ ਗਈ ਹੈ, ਸੱਤ ਇੱਥੇ ਲਾਗੇ ਲਾਗੇ ਹੀ। ਕਿ ਟੂਟੀਆਂ ਲਾਥੀਆਂ ਕਿਸੇ ਦੇ ਕੀ ਆਹ ਦੂਜੇ ਬੰਨੇ ਆ, ਉਹ ਗਲੀ ਗਲੀ ਕੋਈ ਵੱਜੀ ਆ, ਉੱਥੇ ਐਲ ਈ ਡੀ ਵੀ ਆਪਣਾ ਗੀਜ਼ਰ ਵਗੈਰਾ ਲਾ ਕੇ ਲੱਗੇ।
ਬੰਦੇ ਫੜੇ ਗਏ?
ਉਹ ਮੈਂ ਥਾਣੇ ਫੋਨ ਕੀਤਾ, ਕਹਿੰਦੇ ਦੋ ਬੰਦੇ ਫੜ ਕੇ ਜੇਲ੍ਹ ਭੇਜਤੇ ਆ ਤੇ ਦੋ ਬੰਦੇ ਫੜਨ ਵਾਲੇ ਆ। ਉਹ ਉਸ ਮੁਕੱਦਮੇ ਉਹ ਮੁਕੱਦਮੇ 'ਚ।
ਜਿਹੜੇ ਰਾਤੀ ਫੜੇ? ਜਿਹੜੇ ਰਾਤੀ ਫੜੇ?
ਨਹੀਂ, ਰਾਤੀ ਵਾਲੇ ਰਾਤੀ ਥਾਣੇ ਲੈ ਗਏ ਰਾਤ ਦੇ।
ਰਾਤੀ ਫੜੇ ਗਏ?
ਹਾਂਜੀ, ਰਾਤੀ ਫੜੇ ਦੋ ਬੰਦੇ ਤੇ ਉਹ ਥਾਣੇ ਵਾਲੇ ਲੈ ਗਏ।
ਕੀ ਨਾਮ ਤੁਹਾਡਾ?
ਪੰਕਜ ਕੁਮਾਰ।
ਕੀ ਘਟਨਾ ਹੋਈ ਇੱਥੇ?
ਤੇ ਚੋਰੀ ਹੋਈ ਭਾਜੀ ਰਾਤੀ ਦੋ ਵਜੇ। ਚੋਰ ਪੈ ਗਏ ਅੰਦਰ, ਅਹ, ਤੇ ਤਾਲੇ ਤੋੜੇ ਟੂਟੇ, ਤਾਲੇ ਝਸਰੀਆ ਤੋੜੀ, ਥੱਲੇ ਵੜਨ ਦੀ ਕੋਸ਼ਿਸ਼ ਕੀਤੀ ਜੇ। ਅੱਗੇ ਵੀ ਇੱਦਾਂ ਕੁੱਤੇ ਏਸੀ ਦੀ ਪਾਈਪਾਂ ਕੱਟ ਕੇ ਲੈ ਗਏ ਸੀ। ਇਸ ਮੈਂ ਕੀ ਹੈਗੇ ਨਸ਼ੇੜੀ ਹੈਗੇ, ਇਹਨੂੰ ਫ- ਪੁਲਿਸ ਨੂੰ ਸੱਦੋ, ਫਿਰ ਉਹ ਛੱਡ ਦਿੰਦੇ, ਇੱਦਾਂ ਕਰਦੇ ਯਾਰ। ਕੁਮਾਰ ਬਕੌਲ ਸਿਨੇਮਾ ਰੋਡ ਹੈਗੀ ਹੈ, ਕਿਤਾਬਾਂ ਦੀ ਦੁਕਾਨ 'ਤੇ।
ਬੰਦੇ ਫੜ ਲਏ ਸੀ?
ਬੰਦੇ ਫੜ ਲਏ, ਥਾਣੇ ਥਾਣੇ ਬੰਦ ਹੈਗੇ।
ਕਿੰਨੇ ਨੇ ਸੀ?
ਦੋ ਤਿੰਨ ਜਣੇ ਹੈਗੇ ਸੀ, ਦੋ ਬੰਦੇ ਫੜੇ ਗਏ।
ਕਿੱਧਰੋਂ ਦੀ ਆਏ ਸੀ?
ਬਸ ਆ ਪਾਸੇ ਨਵਾਂ ਗੁਆਂਢੀਆਂ ਪਾਸੇ ਆਂਦੇ ਜੇ, ਕੰਧ ਨਾਲ ਨੀਵੀਂ ਕਿੱਥੋਂ ਚੜ੍ਹ ਜਾਂਦੇ।
ਉਹਨੇ ਪਿੱਛੋਂ ਤਾਲਾ ਤੋੜ ਕੇ ਆਏ ਜੀ।
ਤੇ ਉਹ ਕਹਿੰਦੇ ਆ ਸੀਸੀਟੀਵੀ ਵੀਡੀਓ ਵੀ ਹੈਗੀ ਤੁਹਾਡੀ?
ਸੀਸੀਟੀਵੀ ਹੈਗੀ, ਜਦੋਂ ਤਾਲਾ ਫੁੱਟ ਗਏ ਫਿਰ ਕੈਮ ਕੈਮ ਕੈ ਨਹੀਂ ਤੇ ਲੈ ਕੇ ਕੁਛ ਨਹੀਂ ਗਏ, ਹਲੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਹਲੇ ਕੁਛ ਲੈ ਨਹੀਂ ਗਏ।
ਕੋਈ ਲੈ ਕੇ ਕੁਛ ਕੁਛ ਲੈ ਕੇ ਗਏ ਕਿ ਨਹੀਂ ਲੈ?
ਉਹ ਸਮਾਨ ਇਕੱਠਾ ਕੀਤਾ, ਬਾਅਦ ਤੋੜ ਤਾੜ ਕੇ।